ਭਾਈ, ਤੁਸੀਂ ਹੁਣ ਪਿੱਛੇ ਪਿੱਛੇ ਜਿਹੇ ਮੁਲਾਕਾਤ ਕੀਤੀ ਸੀ ਗੁਰੂ ਨਾਲ, ਰਾਧਾ ਸੁਆਮੀ ਬਾਬਾ ਜੀ ਮੁਖੀ ਨਾਲ ਵੀ ਮੁਲਾਕਾਤ ਕੀਤੀ ਸੀ, ਉਹ ਵੀ ਦੇਹਧਾਰੀ ਗੁਰੂ ਮੰਨਦੇ ਉਹਨਾਂ ਨੂੰ ਤੁਸੀਂ ਜਾਂ ਫਿਰ ਉਹਨਾਂ ਨੂੰ ਤੁਸੀਂ ਗੱਲਬਾਤ ਹੋਈ ਆ ਤੁਸੀਂ?
ਹਾਂਜੀ, ਤੇ ਉਹ ਤੁਸੀਂ ਉਹ ਜਿਹੜੀ ਘਟਨਾ ਹੋਈ ਬਹੁਤ ਹੀ ਦੁਖਦਾਈ ਹੈ। ਜਿਹੜਾ ਸੈਂਟਰ ਸਰਕਾਰ ਨੂੰ ਚਾਹੀਦਾ ਉੱਥੋਂ ਦੀ ਨਿਊਜ਼ੀਲੈਂਡ ਸਰਕਾਰ ਦੇ ਨਾਲ ਰਾਬਤਾ ਕਰਕੇ ਤੇ ਜਿਹੜੇ ਉਹ ਬੰਦੇ ਜਿਹੜੇ ਜਿਨ੍ਹਾਂ ਨੇ ਬੇਅਦਬੀ ਕੀਤੀ, ਬਾਣੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਜਿਹੜੇ ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਨਿਹੰਗ ਸਿੰਘਾਂ ਨੂੰ ਬਦਨਾਮ ਕਰਨ ਦੀ ਕੋਈ ਵੀ ਕੋਸ਼ਿਸ਼ ਨਾ ਕਰੇ। ਨਿਹੰਗ ਸਿੰਘ ਬਹੁਤ, ਦੇਖੋ ਆ ਇੱਥੇ ਸਾਰੇ ਹੀ ਬਹੁਤ ਡਿਸਿਪਲਨ ਦੇ ਵਿੱਚ ਬਹੁਤ ਪਿਆਰ ਦੇ ਨਾਲ ਸਾਰੇ ਮਹੱਲਾ ਖੇਡ ਰਹੇ ਨੇ। ਆ ਕੇ ਸ਼ਹੀਦਾਂ ਦੇ ਆਪਾਂ ਅਸਥਾਨਾਂ ਤੇ ਦਰਸ਼ਨ ਕਰ ਰਹੇ ਹਾਂ। ਸਾਡੇ ਬਾਣੇ ਨੂੰ ਕੋਈ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕਰੇ। ਸਾਰੇ ਮਹਾਂਪੁਰਖਾਂ ਦੀ ਆਪਣੀ ਆਪਣੀ ਕਮਾਈ ਹੈ, ਪਰ ਜਿਹੜੇ ਹੈ ਮੇਨ ਆਪਾਂ ਨੂੰ ਚਾਹੀਦਾ ਸਿੱਖੀ ਦਾ ਪ੍ਰਚਾਰ ਕਰੀਏ। ਘੱਟੋ ਘੱਟ ਸ਼ਹੀਦੀ ਦਿਹਾੜੇ ਹੁੰਦੇ ਨੇ ਉਦੋਂ ਜਿਹੜੇ ਆ ਇਕੱਲੇ ਫਤਿਹਗੜ੍ਹ ਸਾਹਿਬ ਨਹੀਂ, punjab 'ਚ ਹੀ ਬੰਦ ਕਰ ਦਿਆ ਕਰਨ। ਧਰਤੀ ਜਿਹੜੀ ਸ਼ਹੀਦਾਂ ਦੇ ਖੂਨ ਦੇ ਨਾਲ ਸਿੰਜੀ ਹੋਈ ਹੈ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ, ਜਿੱਥੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ, ਉਹਨਾਂ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਜਿਹੜੇ ਸਾਹਿਬਜ਼ਾਦੇ ਛੋਟੇ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਨੇ ਜਿਹੜਾ ਸੀ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਕੇ ਜਿਹੜਾ ਸ਼ਹੀਦ ਕਰ ਦਿੱਤਾ ਗਿਆ ਸੀ, ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਜਿਹੜੇ ਹੈ ਵਿਸ਼ਾਲ ਜਿਹੜੇ ਜਿੱਥੇ ਆਪਾਂ ਕੱਲ੍ਹ ਮਹਾਨ ਨਗਰ ਕੀਰਤਨ ਸਜਾਏ, ਉੱਥੇ ਹੀ ਅੱਜ ਜਿਹੜੇ ਹੈ ਮਹੱਲੇ ਗੁਰਦੁਆਰਾ ਭਵਾਨਗੜ੍ਹ ਸਾਹਿਬ ਜਿੱਥੇ ਸਾਹਿਬਜ਼ਾਦਿਆਂ ਦੇ ਬਵਾਨ ਤਿਆਰ ਕੀਤੇ ਗਏ ਸੀ, ਉਹ ਬਵਾਨ ਤਿਆਰ ਕਰਕੇ ਤੇ ਜਿਹੜੇ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿਖੇ ਆ ਕੇ ਸੰਸਕਾਰ ਕੀਤਾ ਗਿਆ ਸੀ। ਅੱਜ ਜਿਹੜਾ ਚੜ੍ਹਦੀ ਕਲਾ ਦਾ ਪ੍ਰਤੀਕ ਮਹੱਲਾ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ, ਸਾਹਿਬਜ਼ਾਦਿਆਂ ਦੀ, ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਨੂੰ ਸਮਰਪਿਤ, ਉੱਥੇ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ, ਉਹਨਾਂ ਦੇ ਜਿਹੜੇ ਪ੍ਰਕਾਸ਼ ਦਿਹਾੜਿਆਂ ਨੂੰ ਸਮਰਪਿਤ ਇਹ ਜਿਹੜੇ ਵਿਸ਼ਾਲ ਅੱਜ ਮਹੱਲੇ ਸਜਾਏ ਗਏ ਨੇ। ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਮੈਂ ਬੇਨਤੀ ਕਰਦਾ, ਆਈਆਂ ਹੋਈਆਂ ਗੁਰਸਿੱਖ ਸੰਗਤਾਂ, ਸਾਰੇ ਸਾਡੇ ਜਿੰਨੇ ਪੱਤਰਕਾਰ ਸਾਹਿਬਾਨ ਨੇ, ਨਿਊਜ਼ ਨਿਊਜ਼ ਚੈਨਲ ਨੇ, ਜਿੰਨੇ ਵੀ ਸਾਡੇ ਅਖਬਾਰਾਂ ਵਾਲੇ ਭਾਈ ਸਾਹਿਬ ਨੇ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ। ਤੁਸੀਂ ਬਹੁਤ ਹੀ ਵਧੀਆ ਢੰਗ ਦੇ ਨਾਲ ਨਿਹੰਗ ਸਿੰਘ ਫੌਜਾਂ ਦਾ ਜਾਓ ਜਲਾਲ ਦਿਖਾਉਂਦੇ ਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਾਬਾ ਜੀ, ਜਿਹੜਾ ਨਿਊਜ਼ੀਲੈਂਡ 'ਚ ਜਿਹੜਾ ਨਗਰ ਕੀਰਤਨ ਜਿਹੜਾ ਰੋਕਿਆ ਗਿਆ ਸੀ, ਉਹਦੇ ਬਾਰੇ ਤੁਸੀਂ ਅਹ, ਕਿਹਾ?
ਉਹ ਮੈਂ ਪਹਿਲਾਂ ਵੀ ਕਹਿ ਚੁੱਕਿਆ, ਉਹ ਜਿਹੜੀ ਘਟਨਾ ਹੋਈ ਬਹੁਤ ਹੀ ਦੁਖਦਾਈ ਹੈ।
ਜਿਹੜਾ ਸੈਂਟਰ ਸਰਕਾਰ ਨੂੰ ਚਾਹੀਦਾ ਉੱਥੋਂ ਦੀ ਨਿਊਜ਼ੀਲੈਂਡ ਸਰਕਾਰ ਦੇ ਨਾਲ ਰਾਬਤਾ ਕਰਕੇ ਤੇ ਜਿਹੜੇ ਉਹ ਬੰਦੇ ਜਿਹੜੇ ਜਿਨ੍ਹਾਂ ਨੇ ਬੇਅਦਬੀ ਕੀਤੀ, ਜਿਨ੍ਹਾਂ ਨੇ ਗਲਤ ਜਿਹੜਾ ਨਗਰ ਕੀਰਤਨ ਨੂੰ ਰੋਕਣ ਦੀ, ਵਿਸ਼ਵ ਦੇ ਵਿੱਚ ਇਹ ਪਹਿਲਾ ਹੀ ਮਾਮਲਾ ਦੇਖਿਆ ਜਿਹੜਾ ਆਪਣੇ ਨਗਰ ਕੀਰਤਨ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਜਾ ਰਹੇ ਸੀ ਤੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਸਾਡੇ ਗੁਰਸਿੱਖ ਜਿਹੜੇ ਸੰਗਤਾਂ ਨੇ, ਸਿੰਘਾਂ ਨੇ ਵੀ ਬਹੁਤ ਹੀ ਪਿਆਰ ਦੇ ਨਾਲ ਹੀ ਉਹਦੇ ਨਾਲ ਨਜਿੱਠਿਆ, ਕੋਈ ਵਾਧਾ ਨਹੀਂ ਕੀਤਾ। ਗੁਰੂ ਸਾਹਿਬ ਕਿਰਪਾ ਕਰਨ ਦੁਬਾਰਾ ਇਹੋ ਜਿਹੀ ਕੋਈ ਘਟਨਾ ਨਾ ਹੋਵੇ। ਸੈਂਟਰ ਸਰਕਾਰ ਨੂੰ ਜਿਹੜਾ ਉਹ ਚਾਹੀਦਾ ਤੁਰੰਤ ਇਹਦੇ ਤੇ ਐਕਸ਼ਨ ਲੈਣਾ ਚਾਹੀਦਾ।
ਯੂਪੀ ਦੇ ਬਿਜਨੌਰ ਦੇ ਵਿੱਚ ਘਟਨਾ ਵਾਪਰੀ ਹੈ ਜੀ, ਇੱਕ ਸਿੱਖ ਨੌਜਵਾਨ ਯੂਪੀ ਦੇ ਬਿਜਨੌਰ ਦੇ
ਕਿੱਥੇ ਬੇਟੇ?
ਯੂਪੀ ਦੇ ਵਿੱਚ।
ਵਿੱਚ ਹੀ।
ਯੂਪੀ ਦੇ ਵਿੱਚ
ਹਾਂਜੀ, ਪ੍ਰਚਾਰਕ ਸੀਗੇ, ਪ੍ਰਚਾਰ ਕਰ ਰਹੇ ਸੀਗੇ ਤੇ ਅ, ਦੋ ਮਤਲਬ ਕਿ ਸ਼ਰਾਰਤੀ।
ਬੇਟੇ ਹੁਣ ਆਪਾਂ ਆ ਆ ਪ੍ਰਚਾਰ ਹੀ ਹੈ, ਇਹ ਕਰ ਲਈਏ, ਮੁੜ ਕੇ ਆਪਾਂ ਉਧਰ ਨੂੰ ਪੈ ਜਾਂਗੇ। ਉਹ ਜੋ ਵੀ ਘਟਨਾ ਹੋ ਰਹੀ ਹੈ ਬੇਟੇ ਉਹ ਮੰਦਭਾਗੀ ਹੈ, ਇਹੋ ਜਿਹੀ ਨਹੀਂ ਹੋਣੀ ਚਾਹੀਦੀ। ਮੈਂ ਜੇ ਦੇਖ ਘੱਟੋ ਘੱਟ ਸ਼ਹੀਦੀ ਦਿਹਾੜੇ ਹੁੰਦੇ ਨੇ ਉਦੋਂ ਜਿਹੜੇ ਆ ਇਕੱਲੇ ਫਤਿਹਗੜ੍ਹ ਸਾਹਿਬ ਨਹੀਂ, punjab 'ਚ ਹੀ ਬੰਦ ਕਰ ਦਿਆ ਕਰਨ। ਜਿਹੜਾ ਪੈਦਾ ਕਰਨ ਵਾਸਤੇ ਨੌਜਵਾਨਾਂ ਦੇ ਵਿੱਚ ਗੁਰੂ ਸਾਹਿਬ ਨੇ ਜਿਹੜੇ ਆ ਜੰਗੀ ਕਰਤੱਵ ਆਰੰਭ ਕੀਤੇ ਸੀ ਗੁਰੂ ਗੋਬਿੰਦ ਸਿੰਘ ਜੀ ਨੇ, ਜਿਹੜੇ ਆ ਦੇਖੋ ਕਿਵੇਂ ਘੋੜਸਵਾਰੀ ਦੇ ਕਿਵੇਂ ਤਿਆਰ ਬਰ ਤਿਆਰ ਹੋ ਕੇ ਸ਼ਸਤਰਧਾਰੀ ਹੋ ਕੇ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਗੱਤਕੇ ਦੇ ਜ਼ੋਰ ਦਿਖਾ ਰਹੇ ਨੇ ਤੇ ਜਿਹੜੇ ਆਪਣੇ ਘੋੜਸਵਾਰੀ ਦੇ ਜ਼ੋਰ ਦਿਖਾ ਰਹੇ ਨੇ। ਇਹਨੂੰ ਵੇਖ ਕੇ ਜਿਹੜਾ ਦੇਹ ਸ਼ਿਵਾ ਵਰ ਮੋਹਿ ਇਹ ਹੈ ਸ਼ੁਭ ਕਰਮਨ ਤੇ ਕਬੂ ਨਾ ਟਰੋ ਨਾ ਡਰੂੰ ਅਰਸੋ ਜਬ ਜਾਹੇ ਲਰੋ ਨਿਸ਼ਚੈ ਕਰੇ ਆਪਣੀ ਜੀਤ ਕਰੋ। ਅਰ ਸਿੱਖ ਹੋ ਆਪਣੇ ਹੀ ਮਨ ਕੋ ਇਹ ਲਾਲਚ ਹੈ ਗੁਣ ਤੋਹਿ ਉਚਰੋ। ਜਬ ਆਪ ਕੀ ਓਦ ਨਿਧਾਨ ਬਣੈ ਅਤ ਹੀ ਰਣ ਮੈਂ ਤਬ ਜੂਝ ਮਰੋ। ਤਹੀਂ ਪ੍ਰਕਾਸ਼ ਹਮਾਰਾ ਭਇਓ ਪਟਨਾ ਸ਼ਹਿਰ ਵਿਖੇ ਭਵ ਲਇਓ। ਅੱਜ ਪਟਨਾ ਸਾਹਿਬ ਵਿਖੇ ਕੱਲ੍ਹ ਵੀ ਜਿਹੜੇ ਨੇ ਉਹਨਾਂ ਦੇ ਪ੍ਰਕਾਸ਼ ਦਿਹਾੜੇ ਜਿਹੜੇ ਮਨਾਏ ਗਏ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਜੀ, ਉਹਦੀਆਂ ਵੀ ਸਾਰੀਆਂ ਗੁਰਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ।
ਬਾਬਾ ਜੀ, ਆਖਰੀ ਸਵਾਲ, ਇੱਕ ਕੁਝ ਅਖੌਤੀ ਅਖੌਤੀ ਬੰਦਿਆਂ ਵੱਲੋਂ ਦਲ ਪੰਥ ਨੂੰ ਬਦਨਾਮ ਕਰਨ ਲਈ ਕੋਈ ਨਵੇਂ ਨਿੱਤ ਕੰਮ ਕੀਤੇ ਜਾਂਦੇ ਨੇ, ਨਵੇਂ ਕੰਮ ਕੀਤੇ ਜਾਂਦੇ ਨੇ। ਤੁਸੀਂ ਕੁਝ ਖਾਲਸੇ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ ਆਪਣੇ ਜਿਹੜੇ ਇੱਥੇ ਸਾਰੇ ਜਿਹੜੇ ਕੁਝ ਅਖੌਤੀ ਬੰਦਿਆਂ ਵੱਲੋਂ ਦਲ ਮਤਲਬ ਕਿ ਪੰਥ ਨੂੰ ਬਦਨਾਮ ਕਰਨ ਲਈ ਕੋਈ ਗਲਤ ਕੰਮ ਕੀਤੇ ਜਾਂਦੇ ਨੇ, ਆਪਣੇ ਤੇ ਖਾਲਸੇ ਨੂੰ ਆਏ ਨੂੰ ਸਾਰੇ ਅੱਜ ਖਾਲਸੇ ਇਕੱਠੇ ਹੋਏ ਨੇ, ਕੋਈ ਸੰਦੇਸ਼ ਦਓਗੇ ਜੀ ਆਪਣੇ ਵੱਲੋਂ?
ਕਦੋਂ ਬੇਟੇ? ਇਹ ਤਾਂ ਬੇਟੇ ਸਾਰੇ ਉਹਦੇ ਵਿੱਚ ਹੈਗੇ ਮਾੜੇ ਮੋਟੇ ਬਾਣੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਉਹ ਜਿਹੜੇ ਗੁਰੂ ਸਾਹਿਬ ਕਿਰਪਾ ਕਰਨ ਸਾਨੂੰ ਨਿਹੰਗ ਸਿੰਘਾਂ ਨੂੰ ਬਦਨਾਮ ਕਰਨ ਦੀ ਕੋਈ ਵੀ ਕੋਸ਼ਿਸ਼ ਨਾ ਕਰੇ। ਨਿਹੰਗ ਸਿੰਘ ਬਹੁਤ ਦੇਖੋ ਆ ਇੱਥੇ ਸਾਰੇ ਹੀ ਬਹੁਤ ਡਿਸਿਪਲਨ ਦੇ ਵਿੱਚ ਬਹੁਤ ਪਿਆਰ ਦੇ ਨਾਲ ਸਾਰੇ ਮਹੱਲਾ ਖੇਡ ਰਹੇ ਨੇ। ਆ ਕੇ ਸ਼ਹੀਦਾਂ ਦੇ ਆਪਾਂ ਅਸਥਾਨਾਂ ਤੇ ਦਰਸ਼ਨ ਕਰ ਰਹੇ ਹਾਂ। ਸਾਡੇ ਬਾਣੇ ਨੂੰ ਕੋਈ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕਰੇ। ਇਹ ਬਾਣਾ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਨ ਪਾਉ ਸ੍ਰੀ ਖਾਲਸਾ ਸੌਂਪਾ ਦਵਤੈ ਰੂਪ ਸਤਿਗੁਰੂ ਗ੍ਰੰਥਾ ਗੁਰੂ ਸਾਹਿਬ ਨੇ ਆਪ ਦਾ ਸਰੂਪ ਜਿਹੜਾ ਖਾਲਸਾ ਜਿਹੜੀਆਂ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਨੇ ਉਹਨਾਂ ਨੂੰ ਆਪਣਾ ਸਰੂਪ ਜਿਹੜਾ ਬਖਸ਼ਿਸ਼ ਕੀਤਾ। ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਹਾਂ। ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰੂ ਮੰਨੀਏ, ਤੇ ਜਿਹੜਾ ਦੇਹਧਾਰੀ ਨੂੰ ਗੁਰੂ ਨਹੀਂ ਮੰਨਣਾ, ਇਹ ਗੁਰੂ ਸਾਹਿਬ ਨੇ ਵਰਜਿਤ ਕੀਤਾ ਹੋਇਆ।
ਬਾਬਾ ਜੀ, ਤੁਸੀਂ ਹੁਣ ਪਿੱਛੇ ਪਿੱਛੇ ਜੀ ਮੁਲਾਕਾਤ ਕੀਤੀ ਸੀ ਗੁਰੂ ਨਾਲ, ਰਾਧਾ ਸੁਆਮੀ ਬਾਬਾ ਜੀ ਮੁਖੀ ਨਾਲ ਵੀ ਮੁਲਾਕਾਤ ਕੀਤੀ ਸੀ, ਉਹ ਵੀ ਦੇਹਧਾਰੀ ਗੁਰੂ ਮੰਨਦੇ ਉਹਨਾਂ ਨੂੰ ਤੁਸੀਂ, ਜਾਂ ਫਿਰ ਉਹਨਾਂ ਨੂੰ ਤੁਸੀਂ ਗੱਲਬਾਤ ਹੋਈ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਤੇ ਉਹ ਤੁਸੀਂ ਸੁਣ ਹੀ ਲਿਆ, ਨਹੀਂ ਸੁਣ ਹੀ ਲਿਆ, ਮੇਰੇ ਤੋਂ ਕੀ ਕਹਾਉਂਦੇ ਹੋ ਸਾਰਾ ਹੁਣ?
ਹਾਂਜੀ, ਤੁਹਾਡੀ ਗੱਲਬਾਤ ਹੋਈ ਹੈ ਵੈਸੇ ਉਹਨਾਂ ਨਾਲ, ਕੀ ਕਹਿਣਾ ਚਾਹੋਗੇ ਜੀ ਫਿਰ?
ਨਹੀਂ, ਉਹ ਤਾਂ ਸਾਰੀ ਲਾਈਵ ਸੀ, ਆਪਾਂ ਸਾਰਾ ਹੀ ਨੈੱਟ ਤੇ ਪਾਇਆ, ਉਹਦੇ 'ਚ ਦੇਖ ਲਿਓ।
ਤੁਹਾਡੀ ਤਾਂ ਵਧੀਆ ਗੱਲਬਾਤ ਹੋਈ ਹੈ ਵੈਸੇ ਕੋਈ।
ਬਹੁਤ ਮਹਾਰਾਜ ਦੀ ਕਿਰਪਾ, ਦੇਖੋ ਆਏ ਵੀ ਤੇ ਜਦੋਂ ਆਪਾਂ ਉਹਨਾਂ ਨੂੰ ਉਹਨਾਂ ਦੇ ਸਾਹਮਣੇ ਕਿਹਾ ਵੀ ਤੁਸੀਂ ਜਿਹੜੀ ਹੈ ਆਗਿਆ ਭਈ ਅਕਾਲ ਕੀ ਤਵੈ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਅੱਗੇ ਆ ਕੇ ਨਮਸਕਾਰ ਕੀਤੀ ਤੇ ਹਰਮੰਦਰ ਸਾਹਿਬ ਵੀ ਗਏ ਨੇ, ਸਾਰੇ ਹੀ ਜਾਂਦੇ ਨੇ, ਕੋਈ ਇਹੋ ਜਿਹੀ ਗੱਲ ਨਹੀਂ। ਜੇ ਆਪਾਂ ਪ੍ਰੇਮ ਪਿਆਰ ਨਾਲ ਲਿਆਵਾਂਗੇ, ਜੇ ਆਪਾਂ ਹਰੇਕ ਨੂੰ ਜਿਹੜਾ ਦਰਕਾਰਾਂਗੇ, ਫਿਰ ਕੋਈ ਨੇੜੇ ਨਹੀਂ ਲੱਗਦਾ। ਪ੍ਰੇਮ ਪਿਆਰ ਨਾਲ ਹੀ ਲਿਆ ਕੇ ਉਹਨੂੰ ਆਪਾਂ ਜਿਹੜਾ ਉਹ ਸਹੀ ਲਿਆ ਸਕਦੇ ਹਾਂ।
ਹੁਣ ਜਿਹੜੀ ਸੰਗਤ ਜਾਂਦੀ ਹੈ ਡੇਰਿਆਂ ਦੇ ਵਿੱਚ, ਬਾਕੀ ਪਿੰਡਾਂ ਦੇ ਵਿੱਚ ਵੀ ਹੁਣ ਫਕੀਰ ਹੋ ਗਏ, ਕਈ ਪਿੰਡਾਂ ਵਿੱਚ ਖੁੱਲ੍ਹ ਗਏ ਡੇਰੇ, ਖੁੱਲ੍ਹ ਗਏ ਛੋਟੇ ਛੋਟੇ ਵੱਡੇ ਵੱਡੇ।
ਇਹ ਤਾਂ ਸ਼ੁਰੂ ਤੋਂ ਹੀ ਚੱਲੇ ਆਉਂਦੇ ਨੇ, ਸਾਰੇ ਮਹਾਂਪੁਰਖਾਂ ਦੀ ਆਪਣੀ ਆਪਣੀ ਕਮਾਈ ਹੈ, ਪਰ ਜਿਹੜੇ ਹੈ ਮੇਨ ਆਪਾਂ ਨੂੰ ਚਾਹੀਦਾ ਸਿੱਖੀ ਦਾ ਪ੍ਰਚਾਰ ਕਰੀਏ ਤੇ ਬਾਣੇ ਤੇ ਬਾਣੀ ਦਾ ਪ੍ਰਚਾਰ ਕਰੀਏ। ਤੇ ਨੌਜਵਾਨਾਂ ਨੂੰ ਬੇਨਤੀ ਆ, ਜਿਹੜੇ ਨਸ਼ਿਆਂ ਦੇ ਆਦੀ ਹੋਏ ਹੋਏ ਨੇ, ਉਹ ਨਸ਼ਿਆਂ ਦਾ ਤਿਆਗ ਕਰਕੇ ਤਿਆਰ ਪਰ ਤਿਆਰ ਹੋਣ, ਜਿਵੇਂ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਕਿਵੇਂ ਉਹਨਾਂ ਨੇ ਉਹ ਬਚਨ ਪੂਰੇ ਕੀਤੇ ਗੁਰੂ ਸਾਹਿਬ ਦੇ ਜਿਹੜੇ ਆ ਸਵਾ ਲੱਖ ਸੇ ਇੱਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ।
ਬਾਬਾ ਜੀ, ਇੱਕ ਬਿਆਨ ਕੀਤਾ ਆਇਆ ਸੀਗਾ ਜਥੇਦਾਰ ਗੜਗੱਜ ਜੀ ਦਾ, ਕਹਿੰਦੇ ਵੀ ਜਿਵੇਂ ਪੰਦਰਾਂ ਤੇ ਛੱਬੀ ਜਨਵਰੀ ਨੂੰ ਠੇਕੇ ਬੰਦ ਹੁੰਦੇ ਨੇ ਤੇ ਉਰੇ ਫਤਿਹਗੜ੍ਹ ਸਾਹਿਬ ਠੇਕੇ ਖੁੱਲ੍ਹੇ ਹੁੰਦੇ ਨੇ, ਵੀ ਇਹ ਅਪਲਾਈ ਹੋਣਾ ਚਾਹੀਦਾ ਵੀ ਫਤਿਹਗੜ੍ਹ ਸਾਹਿਬ ਵੀ ਵੀ ਠੇਕੇ ਬੰਦ ਹੋਣੇ ਚਾਹੀਦੇ ਨੇ ਜਦੋਂ ਜਦੋਂ ਤੱਕ ਸ਼ਹੀਦੀ ਸਭਾ ਚੱਲਦੀ ਹੈ ਜੀ।
ਇਹ ਤਾਂ ਤੁਸੀਂ ਸਾਰੇ ਜਦੋਂ ਅਸੀਂ ਤਾਂ ਆਪਣੇ ਸਾਰੇ ਕਹਿੰਦੇ ਵੀ ਸਾਰੇ ਬੰਦ ਹੋਣੇ ਚਾਹੀਦੇ ਨੇ, ਤੇ ਸਿੰਘ ਸਾਹਿਬ ਨੇ ਵੀ ਜੇ ਕਿਹਾ ਉਹ ਵੀ ਵਧੀਆ ਕਿਹਾ, ਬੰਦ ਆਪਣੇ ਜਦੋਂ ਘੱਟੋ ਘੱਟ ਸ਼ਹੀਦੀ ਦਿਹਾੜੇ ਹੁੰਦੇ ਨੇ ਉਦੋਂ ਜਿਹੜੇ ਆ ਇਕੱਲੇ ਫਤਿਹਗੜ੍ਹ ਸਾਹਿਬ ਨਹੀਂ, punjab 'ਚ ਹੀ ਬੰਦ ਕਰ ਦਿਆ ਕਰਨ।
ਠੀਕ ਹੈ ਜੀ, ਬਹੁਤ ਧੰਨਵਾਦ ਜੀ।